ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੈਨੂੰ ਬੜਾ ਅਪਰੋਸਾ ਤੇਰਾ ਮੈਨੂੰ ਬੜਾ ਆਸ ਦਾ ਤੇਰਾ ਮੈਨੂੰ ਬੜਾ ਅਪਰੋਸਾ ਤੇਰਾ ਮੈਨੂੰ ਬੜਾ ਆਸ ਦਾ ਤੇਰਾ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੇ ਗਰੀਬੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੇ ਗਰੀਬੀ ਸੀ ਹੱਥ ਨਾ ਛੱਡਿਓ ਮੇਰਾ ਮੈਨੂੰ ਬੜਾ ਸਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਸਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਦੁੱਖਾਂ ਨੇ ਪਾਇਆ ਕੇਰਾ ਪਾ ਪ੍ਰਭੂ ਸਾਡੇ ਵੱਲ ਫੇਰਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੈਨੂੰ ਦੁੱਖਾਂ ਨੇ ਪਾਇਆ ਕੇਰਾ ਪਾ ਪ੍ਰਭੂ ਸਾਡੇ ਵੱਲ ਫੇਰਾ ਹੁਣ ਦਿਲ ਨਹੀਂ ਲੱਗਦਾ ਮੇਰਾ ਮੈਨੂੰ ਬੜਾ ਸਾਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਰਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੇਰੇ ਗੁਰਾਂ ਦੀ ਉੱਚੀ ਕਰਨੀ ਜਿਹੜਾ ਵੀ ਆਵੇ ਹੁਣ ਸਰਣੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਗੁਰਾਂ ਦੀ ਉੱਚੀ ਕਰਨੀ ਜੇੜੀ ਵੀ ਆਵੇ ਹੁਣ ਸਰਣੀ ਕਰ ਦੇਣਗੇ ਬੇੜਾ ਪਾਰ ਤੇਰਾ ਮੈਨੂੰ ਬੜਾ ਆਸਦਾ ਤੇਰਾ ਮੈਨੂੰ ਬੜਾ ਭਰੋਸਾ ਤੇਰਾ ਮੈਨੂੰ ਬੜਾ ਆਸਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਬੜਾ ਅਪਰੋਸਾ ਤੇਰਾ ਮੈਨੂੰ ਬੜਾ ਨਾਸ ਦਾ ਤੇਦਾ ਮੈਨੂੰ ਬੜਾ ਅਪਰੋਸਾ ਤੇਰਾ ਮੈਨੂੰ ਬੜਾ ਨਾਸ ਦਾ ਤੇਦਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਬੜਾ ਭਰੋਸਾ ਤੇਰਾ ਮੈਨੂੰ ਬੜਾ ਆਸਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਅਸਰਾ ਤੇਰਾ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੇ ਗਰੀਬੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੇ ਗਰੀਬੀ ਤੁਸੀਂ ਹੱਥ ਨਾ ਛੱਡਿਓ ਮੇਰਾ ਮੈਨੂੰ ਬੜਾ ਸਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਸਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਦੁੱਖਾਂ ਨੇ ਪਾਇਆ ਕੇਰਾ ਪਾ ਪ੍ਰਭੂ ਸਾਡੇ ਵੱਲ ਸੇਰਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੈਨੂੰ ਦੁੱਖਾਂ ਨੇ ਪਾਇਆ ਕੇਰਾ ਪਾ ਪ੍ਰਭੂ ਸਾਡੇ ਵੱਲ ਫੇਰਾ ਹੁਣ ਦਿਲ ਨਹੀਂ ਲੱਗਦਾ ਮੇਰਾ ਮੈਨੂੰ ਬੜਾ ਸਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਰਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੇਰੇ ਗੁਰਾਂ ਦੀ ਉੱਚੀ ਕਰਨੀ ਜਿਹੜਾ ਵੀ ਆਵੇ ਹੁਣ ਸਰਣੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਗੁਰਾਂ ਦੀ ਉੱਚੀ ਕਰਨੀ ਜਿਹੜਾ ਵੀ ਆਵੇ ਹੁਣ ਸਰਣੀ ਕਰ ਦੇਣ ਕੇ ਬੇੜਾ ਪਾਰ ਤੇਰਾ ਮੈਨੂੰ ਬੜਾ ਆਸਾ ਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਨਾਸ ਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਨਾਸ ਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸ ਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸ ਦਾ ਤੇਰਾ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੇ ਗਰੀਬੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੇ ਗਰੀਬੀ ਤੁਸੀਂ ਹੱਥ ਨਾ ਛੱਡਿਓ ਮੇਰਾ ਮੈਨੂੰ ਬੜਾ ਸਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਸਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਦੁੱਖਾਂ ਨੇ ਪਾਇਆ ਕੇਰਾ ਪਾ ਪ੍ਰਭੂ ਸਾਡੇ ਵੱਲ ਫੇਰਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੈਨੂੰ ਦੁੱਖਾਂ ਨੇ ਪਾਇਆ ਕੇਰਾ ਓ ਪ੍ਰਭੂ ਸਾਡੇ ਵੱਲ ਫੇਰਾ ਹੁਣ ਦਿਲ ਨਹੀਂ ਲੱਗਦਾ ਮੇਰਾ ਮੈਨੂੰ ਬੜਾ ਸਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਰਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੇਰੇ ਗੁਰਾਂ ਦੀ ਉੱਚੀ ਕਰਨੀ ਜਿਹੜਾ ਵੀ ਆਵੇ ਹੁਣ ਸਰਣੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਗੁਰਾਂ ਦੀ ਉੱਚੀ ਕਰਨੀ ਜਿਹੜਾ ਵੀ ਆਵੇ ਹੁਣ ਸਰਣੀ ਕਰ ਦੇਣਗੇ ਬੇੜਾ ਪਾਰ ਤੇਰਾ ਮੈਨੂੰ ਬੜਾ ਆਸਦਾ ਤੇਰਾ ਮੈਨੂੰ ਬੜਾ ਭਰੋਸਾ ਤੇਰਾ ਮੈਨੂੰ ਬੜਾ ਆਸਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਬੜਾ ਅਪਰੋਸਾ ਤੇਰਾ ਮੈਨੂੰ ਬੜਾ ਆਸਦਾ ਤੇਰਾ ਮੈਨੂੰ ਬੜਾ ਅਪਰੋਸਾ ਤੇਰਾ ਮੈਨੂੰ ਬੜਾ ਆਸਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਬੜਾ ਭਰੋਸਾ ਤੇਰਾ ਮੈਨੂੰ ਬੜਾ ਆਸ ਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਦਾ ਤੇਰਾ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੇ ਗਰੀਬੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੇ ਕਰੀਬੀ ਤੁਸੀਂ ਹੱਥ ਨਾ ਛੱਡਿਓ ਮੇਰਾ ਮੈਨੂੰ ਬੜਾ ਆਸ ਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸ ਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਦੁੱਖਾਂ ਨੇ ਪਾਇਆ ਕੇਰਾ ਪਾ ਪ੍ਰਭੂ ਸਾਡੇ ਵੱਲ ਫੇਰਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੈਨੂੰ ਦੁੱਖਾਂ ਨੇ ਪਾਇਆ ਕੇਰਾ ਪਾਪ ਪ੍ਰਭੂ ਸਾ ਦੇਵਲ ਫੇਰਾ ਹੁਣ ਦਿਲ ਨਹੀਂ ਲੱਗਦਾ ਮੇਰਾ ਮੈਨੂੰ ਬੜਾ ਸਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਰਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੇਰੇ ਗੁਰਾਂ ਦੀ ਉੱਚੀ ਕਰਨੀ ਜਿਹੜਾ ਵੀ ਆਵੇ ਹੁਣ ਸਰਣੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਗੁਰਾਂ ਦੀ ਉੱਚੀ ਕਰਨੀ ਜਿਹੜਾ ਵੀ ਆਵੇ ਹੁਣ ਸਰਣੀ ਕਰ ਦੇਣ ਕੇ ਬੇੜਾ ਪਾਰ ਤੇਰਾ ਮੈਨੂੰ ਬੜਾ ਆਸਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਨਾਸ ਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਨਾਸ ਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਬੜਾ ਅਪਰੋਸਾ ਤੇਰਾ ਮੈਨੂੰ ਬੜਾ ਆਸ ਦਾ ਤੇਰਾ ਮੈਨੂੰ ਬੜਾ ਅਪਰੋਸਾ ਤੇਰਾ ਮੈਨੂੰ ਬੜਾ ਆਸ ਦਾ ਤੇਰਾ ਮੇਰੇ ਕੱਦ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੇ ਗਰੀਬੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੇ ਗਰੀਬੀ ਤੁਸੀਂ ਹੱਥ ਨਾ ਛੱਡਿਓ ਮੇਰਾ ਮੈਨੂੰ ਬੜਾ ਸਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਸਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਦੁੱਖਾਂ ਨੇ ਪਾਇਆ ਕੇਰਾ ਪਾ ਪ੍ਰਭੂ ਸਾਡੇ ਵੱਲ ਫੇਰਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੈਨੂੰ ਦੁੱਖਾਂ ਨੇ ਪਾਇਆ ਕੇਰਾ ਪਾ ਪ੍ਰਭੂ ਸਾਡੇ ਵੱਲ ਫੇਰਾ ਹੁਣ ਦਿਲ ਨਹੀਂ ਲੱਗਦਾ ਮੇਰਾ ਮੈਨੂੰ ਬੜਾ ਸਦਾ ਤੇਰਾ ਮੈਨੂੰ ਬੜਾ ਅਪਰੋਸਾ ਤੇਰਾ ਮੈਨੂੰ ਬੜਾ ਸਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੇਰੇ ਗੁਰਾਂ ਦੀ ਉੱਚੀ ਕਰਨੀ ਜਿਹੜਾ ਵੀ ਆਵੇ ਹੁਣ ਸਰਣੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਗੁਰਾਂ ਦੀ ਉੱਚੀ ਕਰਨੀ ਜੇੜੀ ਵੀ ਆਵੇ ਹੁਣ ਸਰਣੀ ਕਰ ਦੇਣ ਕੇ ਬੇੜਾ ਪਾਰ ਤੇਰਾ ਮੈਨੂੰ ਬੜਾ ਆਸਦਾ ਤੇਰਾ ਮੈਨੂੰ ਬੜਾ ਭਰੋਸਾ ਤੇਰਾ ਮੈਨੂੰ ਬੜਾ ਆਸਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਬੜਾ ਅਪਰੋਸਾ ਤੇਰਾ ਮੈਨੂੰ ਬੜਾ ਨਾਸ ਦਾ ਤੇਦਾ ਮੈਨੂੰ ਬੜਾ ਅਪਰੋਸਾ ਤੇਰਾ ਮੈਨੂੰ ਬੜਾ ਨਾਸ ਦਾ ਤੇਦਾ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੈਨੂੰ ਬੜਾ ਭਰੋਸਾ ਤੇਰਾ ਮੈਨੂੰ ਬੜਾ ਆਸ ਦਾ ਤੇਰਾ ਮੈਨੂੰ ਬੜਾ ਭਰੋਸਾ ਤੇਰਾ ਮੈਨੂੰ ਬੜਾ ਆਸਦਾ ਤੇਰਾ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੇ ਗਰੀਬੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੇ ਕਰੀਪੀ ਤੁਸੀਂ ਹੱਥ ਨਾ ਛੱਡਿਓ ਮੇਰਾ ਮੈਨੂੰ ਬੜਾ ਸਦਾ ਤੇਰਾ ਮੈਨੂੰ ਬੜਾ ਅਪਰੋਸਾ ਤੇਰਾ ਮੈਨੂੰ ਬੜਾ ਸਦਾ ਤੇ ਤਨ ਤਨ ਬਾਬਾ ਦੀਪ ਸਿੰਘ ਜੀ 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 ਮੈਨੂੰ ਦੁੱਖਾਂ ਨੇ ਪਾਇਆ ਕੇਰਾ ਪਾ ਪ੍ਰਭੂ ਸਾਡੇ ਵੱਲ ਫੇਰਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੈਨੂੰ ਦੁੱਖਾਂ ਨੇ ਪਾਇਆ ਕੇਰਾ ਪਾ ਪ੍ਰਭੂ ਸਾਡੇ ਵੱਲ ਫੇਰਾ ਹੁਣ ਦਿਲ ਨਹੀਂ ਲੱਗਦਾ ਮੇਰਾ ਮੈਨੂੰ ਬੜਾ ਅਸਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਰਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ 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 ਮੇਰੇ ਗੁਰਾਂ ਦੀ ਉੱਚੀ ਕਰਨੀ ਜਿਹੜਾ ਵੀ ਆਵੇ ਹੁਣ ਸਰਣੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਗੁਰਾਂ ਦੀ ਉੱਚੀ ਕਰਨੀ ਜਿਹੜਾ ਵੀ ਆਵੇ ਹੁਣ ਸਰਣੀ ਕਰ ਦੇਣ ਕੇ ਬੇੜਾ ਪਾਰ ਤੇਰਾ ਮੈਨੂੰ ਬੜਾ ਆਸਾ ਦాతੇ ਦਾ ਮੈਨੂੰ ਬੜਾ ਭਰੋਸਾ ਤੇਰਾ ਮੈਨੂੰ ਬੜਾ ਆਸਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਦੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੈਨੂੰ ਬੜਾ ਭਰੋਸਾ ਤੇਰਾ ਮੈਨੂੰ ਬੜਾ ਨਾਸ ਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਨਾਸ ਦਾ ਤੇਰਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਪ ਦੀਪ ਸਿੰਘ ਜੀ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਦਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਦਾ